ਪਰਚਾ ASI Balkar Singh ਦਾ ਨਾਮ ਹੋਇਆ ਪਰਚਾ। ਔਰ ਜਿਹੜੀ ਥੋੜੀ ਦੇਰੀ ਹੋਈ ਆ ਕਿ ਡੀਐਸਪੀ ਸਾਹਿਬ ਨੇ ਜਿਹੜੇ ਮਾਈਨਿੰਗ ਵਾਲਿਆਂ ਦਾ ਨਾਮ ਦਾ ਨਹੀਂ ਪਤਾ ਸੀ, ਉਹ ਨਾਮ ਲੱਭ ਕੇ ਦਲੇਰਦੀਨ ਸਿੰਘ ਨਾਮ ਹੈ ਉਹਦਾ, ਪਿੰਡ ਹੈਗਾ ਆਪਣਾ ਜਲਾਲਾਬਾਦ ਦਾ ਰਹਿਣ ਵਾਲਾ ਉਹ ਵੀ, ਔਰ ਐਚਸੀ ਅਮਰਜੀਤ, ਇਹ ਤਿੰਨ ਬੰਦਿਆਂ ਦੇ ਜਿਹੜਾ ਬਾਈ ਨੇਮ ਪਰਚਾ ਹੋਇਆ ਔਰ ਮਾਈਨਿੰਗ ਵਾਲਿਆਂ ਦਾ ਵੀ ਵਿੱਚ ਪਰਚਾ ਹੋ ਗਿਆ। ਤਾਂ ਬਾਕੀ ਜਿਹੜਾ ਲਿਖਿਆ, ਬਾਹਰ ਸੜਕ ਤੇ ਲੈ ਗਏ, ਜਿੱਥੇ ਸਾਜਨ ਨੇ ਮੇਰੀ ਕੁੱਟਮਾਰ ਕਰਦਿਆਂ ਦੀ ਵੀਡੀਓ ਬਣਾ ਲਈ। ਲਿਖਿਆ ਹੋਇਆ ਵੇਰਵਾ, ਆਪਾਂ ਕਹਿ ਰਹੇ ਸੀ ਨਾ ਵੀ ਮੋਬਾਈਲ ਨਹੀਂ ਹੈਗਾ ਜਾਂ ਕੀ ਆ, ਬਿਲਕੁਲ ਵੇਰਵਾ ਪਾਇਆ ਹੋਇਆ। ਜਿਸ ਨੂੰ ਵੀਡੀਓ ਬਣਾਉਂਦਾ ਵੇਖ ਕੇ ASI Balkar ਚੰਦ ਨੇ ਵੇਖ ਲਿਆ ਤੇ ਮੁਲਾਜ਼ਮ ਸਮੇਤ ਉਸਦੇ ਮਗਰ ਭੱਜ ਕੇ ਸਾਜਨ ਲਿਆਂਦਾ ਤੇ ਸਾਨੂੰ ਦੋਨਾਂ ਜਣਿਆਂ ਨੂੰ ਫਿਰ ਚੌਕੀ ਅੰਦਰ ਲੈ ਗਏ ਤੇ ਸਾਡੇ ਨਾਲ ਫਿਰ ਤੋਂ ਪੁਲਿਸ ਨੇ ਮੁੱਕਿਆਂ ਨਾਲ ਕੁੱਟਮਾਰ ਕੀਤੀ। ਫਿਰ ਸਾਜਨ ਨੂੰ ਦੂਸਰੇ ਕਮਰੇ ਵਿੱਚ ਲੈ ਗਏ ਤੇ ਕੁੱਟਿਆ। ਫਿਰ ਸਾਨੂੰ ਦੋਨਾਂ ਜਣਿਆਂ ਨੂੰ ਮਾਈਨਿੰਗ ਵਾਲੇ ਤੇ ਵਰਦੀ ਵਾਲੇ ਮੁਲਾਜ਼ਮਾਂ ਆਪਣੀ ਗੱਡੀ ਵਿੱਚ ਫਾਜ਼ਿਲਕਾ ਵੱਲ ਨੂੰ ਚੌਕੀ ਤੋਂ ਲੈ ਕੇ ਪੰਬਾ ਵੱਟੂ ਤੇ ਬੱਸ ਅੱਡੇ ਤੇ ਸਾਨੂੰ ਦੋਨਾਂ ਨੂੰ ਸੁੱਟ ਗਏ, ਜਿੱਥੇ ਸਾਜਨ ਦੀ ਹਾਲਤ ਠੀਕ ਨਾ ਹੋਣ ਕਾਰਨ ਮੈਂ ਕਿਸੇ ਦਾ ਘਰ ਖੁੜਵਾ ਕੇ ਉਹਨਾਂ ਨੂੰ ਸਾਡੇ ਨਾਲ ਹੋਈ ਸਾਡੀ ਗੱਲਬਾਤ ਦੱਸੀ ਤੇ ਕਿਹਾ ਕਿ ਮੇਰੇ ਨਾਲ ਜਾ ਕੇ ਮੇਰੀ ਮੰਮੀ ਨੂੰ ਲੈ ਆਓ, ਜਿਸ ਤੋਂ ਉਹ ਆਪਣੇ ਮੋਟਰਸਾਈਕਲ ਤੇ ਮੇਰੇ ਨਾਲ ਜਾ ਕੇ ਮੇਰੀ ਮੰਮੀ ਨੂੰ ਲੈ ਆਏ। ਫਿਰ ਮੈਂ ਆਪਣੇ ਚਾਚੇ ਦੇ ਲੜਕੇ ਬਿੱਟੂ ਨੂੰ ਫੋਨ ਕਰਕੇ ਬੁਲਾਇਆ ਅਤੇ ਆਪਣੇ ਤਾਏ ਦੇ ਲੜਕੇ ਹਰਨੇਕ ਨੂੰ ਨਾਲ ਲੈ ਕੇ ਗਿਆ। ਉੱਥੇ ਹੀ ਮੇਰਾ ਭਰਾ ਵੰਸ਼ਦੀਪ ਸਿੰਘ ਤੇ ਮੇਰਾ ਮਾਮਾ ਕ੍ਰਿਸ਼ਨ ਵੀ ਆ ਗਏ। ਫਿਰ ਮੈਂ ਤੇ ਮੇਰੇ ਮਾਮੇ ਨੇ ਬਿੱਟੂ ਦੇ ਮੋਟਰਸਾਈਕਲ ਤੇ ਸਾਜਨ ਨੂੰ ਡਾਕਟਰ ਸ਼ੰਟੀ ਦੇ ਹਸਪਤਾਲ ਕਲੀਨਿਕ ਘੁਬਾਇਆ ਵਿਖੇ ਲੈ ਗਏ, ਜਿੱਥੇ ਡਾਕਟਰ ਸ਼ੰਟੀ ਨੇ ਸਾਨੂੰ ਦੱਸਿਆ ਕਿ ਸਾਜਨ ਦੀ ਮੌਤ ਹੋ ਗਈ ਹੈ, ਜਿਸ ਤੋਂ ਅਸੀਂ ਸਾਜਨ ਦੀ ਡੈੱਡ ਬੋਡੀ ਪਿੰਡ ਲਮੋਟਰ ਕਲਾਂ ਲੈ ਆਏ। ਫਿਰ ਮੈਂ ਸਾਜਨ ਦੀ ਮੰਮੀ ਤੇ ਡੈਡੀ ਅਤੇ ਬਾਕੀ ਪਰਿਵਾਰਕ ਮੈਂਬਰ ਸਾਜਨ ਦੀ ਡੈੱਡ ਬੋਡੀ ਸਿਵਲ ਹਸਪੀਟਲ ਜਲਾਲਾਬਾਦ ਲੈ ਕੇ ਸਾਜਨ ਦੀ ਮੌਤ ਪੁਲਿਸ ਦੀ ਕੁੱਟ ਮਾਰ ਕਾਰਨ ਕਰਕੇ ਹੋਈ, ਜਿਸ ਕਰਕੇ ਦੋਸ਼ੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਿਆਨ ਲਿਖਾ ਦਿੱਤਾ ਗਿਆ, ਪੜ੍ਹ ਲਿਆ ਗਿਆ, ਠੀਕ ਹੈ।
ਜਿਹੜਾ ਬਿਆਨ ਹੈ, ਜਿਹੜੇ ਬਿਆਨ ਦੇ ਉੱਤੇ ਆਪਣਾ
ਜੀ।
ਜੋ ਆਪਣੇ ਬੱਚੇ ਦੀ ਡੈਥ ਹੋਈ ਆ, ਬੜਾ ਮੰਦਭਾਗਾ ਤੇ ਬੜਾ ਮਾੜਾ, ਪਰ ਜੋ ਤੁਹਾਡੀ ਮੰਗ ਸੀ, ਜੋ ਬੱਚੇ ਨੇ ਸਟੇਟਮੈਂਟ ਦਿੱਤੀ ਬੱਚੇ ਨੇ, ਉਹਦੇ ਅਕੋਰਡਿੰਗ ਪਰਚਾ ਅਸੀਂ ਦਰਜ ਕਰ ਦਿੱਤਾ। ਜਿਹਦਾ ਨਾਮ ਹੀ ਨਹੀਂ ਸੀ, ਇਹਨਾਂ ਨੇ ਆਪਣੇ ਬਿਆਨ 'ਚ ਲਿਖਾਇਆ, ਮੈਂ ਉਹਨਾਂ ਦਾ ਨਾਮ ਪਤਾ ਕਰਾ ਕੇ ਬਕਾਇਦਾ ਅਸੀਂ ਉਹਦੀ ਬਾਈ ਨੇਮ FIR ਤਿੰਨਾਂ ਤੇ ਹੋਈ ਹੈ। 302।
ਬਲਕਾਰ ਸਿੰਘ ਦਾ ਨਾਮ ਬਾਈ ਜੀ, ਹਲੋ, ਮੈਂ ਆਪਣੇ ਕੋਲੋਂ ਨਹੀਂ ਬੋਲ ਰਿਹਾ ਬਾਈ ਜੀ। ਆਪ ਬਲਕਾਰ ਸਿੰਘ ਦਾ ਨਾਮ ਜੀ, ਠੀਕ ਹੈ। ਦਲਦੇਰਨ ਸਿੰਘ ਦਾ ਨਾਮ ਹੈ। ਜਿਹੜੀ 131 ਨੰਬਰ FIR ਆ, 27/9/2025।
131 ਨੰਬਰ। ਬਿਲਕੁਲ ਆਈ ਸੀ। ਹੁਣ ਅਸੀਂ ਇਹਦੇ ਬਾਕੀ ਪੇਪਰ ਕਰ ਲਏ ਰੈਡੀ ਜੀ, ਤੇ ਕਾਈਂਡਲੀ ਮੇਰੀ ਡਾਕਟਰ ਨਾਲ ਵੀ ਗੱਲ ਹੋ ਗਈ ਹੈ। ਡਾਕਟਰ ਨੂੰ ਮੈਂ ਕਿਹਾ SMO ਸਾਹਿਬ ਜਿਹੜੇ ਫਾਜ਼ਿਲਕਾ ਤੋਂ ਆ, ਉਹ ਬਕਾਇਦਾ ਬੋਰਡ ਤਿਆਰ ਕਰਨਗੇ। ਬੋਰਡ ਤਿਆਰ ਕਰਕੇ ਜਿਹੜੇ ਡਾਕਟਰਾਂ ਦਾ ਉਹਦੇ ਤੇ ਇਹਦਾ ਪੋਸਟਮਾਰਟਮ ਆਪਾਂ ਕਰਾਵਾਂਗੇ ਜੀ। ਉਹਦੀ ਬਕਾਇਦਾ ਜਿਹੜੀ ਰਿਪੋਰਟ ਆਊਗੀ, ਉਹ ਤੁਹਾਡੇ ਤੋਂ ਜਿਹੜਾ ਵੀ ਬੰਦਾ ਪੜ੍ਹਨਾ ਚਾਹੇ, ਲੈਣੇ ਚਾਹੇ, ਕਾਪੀ ਅਸੀਂ ਦੇ ਦਾਂਗੇ। ਜੋ ਅੱਗੇ ਤਫਤੀਸ਼ ਹੋਊਗੀ, ਬਕਾਇਦਾ ਬਿਲਕੁਲ ਪਾਰਦਰਸ਼ੀ ਤਫਤੀਸ਼ ਹੋਊਗੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜੇ ਇੱਥੇ ਕੈਮਰੇ ਵਗੈਰਾ ਲੱਗੇ, ਉਹ ਹਾਈ ਕੋਰਟ ਦੇ ਲੱਗੇ। ਬੇਸ਼ੱਕ ਤੁਸੀਂ ਐਪਲੀਕੇਸ਼ਨ ਦੇ ਕੇ ਉਹਦੀ ਟੋਟਲ ਲੈ ਸਕਦੇ ਹੋ। ਨਾ ਅਸੀਂ ਉਹਨੂੰ ਆਪਣੇ ਹੱਥ ਬੰਦ ਕਰ ਸਕਦੇ, ਨਾ ਅਸੀਂ ਉਹਨੂੰ ਖੋਲ੍ਹ ਸਕਦੇ, ਨਾ ਉਹਦੇ ਨਾਲ ਅਸੀਂ ਕੋਈ ਛੇੜਛਾੜ ਕਰ ਸਕਦੇ। ਉਹਦੀ ਬਕਾਇਦਾ ਪਲ ਪਲ ਦੀ ਜਿਹੜੀ ਵੀਡੀਓ ਹੈ, ਉਹ ਇੱਥੇ ਰਿਕਾਰਡ ਹੁੰਦੀ ਹੈ
ਗਿੱਲ ਸਾਹਿਬ, ਥੋੜ੍ਹੀ ਰਿਕੁਐਸਟ ਕਰਦੇ
ਜੀ।
ਸੋ ਸਾਡੀ ਰਿਕੁਐਸਟ ਹੈ ਯਾਨੀ ਕਿ DSP ਸਾਹਿਬ ਹੋਰਾਂ ਨੂੰ, ਵੱਡਾ ਕੰਮ ਨਿਬੜ ਗਿਆ। ਚਲੋ ਸਾਰਿਆਂ ਦੀ ਯਾਨੀ ਕਿ ਮਤਲਬ ਮਿਹਨਤ ਨਾਲ ਵਿਚਾਰਾਂ ਦੇ ਜੋ ਵੀ ਚੱਲਦੇ ਇਹ ਨਿਪਟਿਆ। ਚਲੋ ਇਹ ਚੰਗੀ ਗੱਲ ਹੋ ਗਿਆ, ਇਹ ਲੋਕਾਂ ਦੀ ਜਿੱਤ ਆ ਤੇ ਲੋਕਾਂ ਨੂੰ ਮੈਂ ਵਧਾਈ ਦਿੰਦਾ। ਇੱਕ ਇਹ ਗੱਲ ਆ। ਦੂਜੀ ਗੱਲ ਮੈਂ ਰਿਕੁਐਸਟ ਕਰਨੀ ਚਾਹੁੰਦਾ, ਅਪੀਲ ਹੈ ਪ੍ਰਸ਼ਾਸਨ ਨੂੰ ਕਿ ਦੋ ਨੌਜਵਾਨ ਜਿਹੜੇ ਥਾਣੇ 'ਚ ਬੰਦ ਆ ਤੇ ਟਰੈਕਟਰ ਟਰਾਲੀ ਉਹ ਛੱਡ, ਮਿਹਰਬਾਨੀ ਛੱਡ ਤੇ, ਤੇ ਇੱਕ ਸਾਜਨ ਦਾ ਮੋਬਾਈਲ ਜਿਹੜਾ ਵਾਪਸ ਕੀਤਾ ਜਾਵੇ। ਥੱਲੋਂ ਕੋਈ ਨਾ ਬੋਲੋ। ਇੱਕ ਸਾਜਨ ਦਾ ਪਲੀਜ਼ ਮੋਬਾਈਲ ਜਿਹੜਾ ਉਹ ਸਾਨੂੰ ਦਿੱਤਾ ਜਾਵੇ।
ਉਹ ਤਫਤੀਸ਼ ਆਏਗਾ ਨਾ।
ਕੱਲ੍ਹ ਸਵੇਰ ਤੋਂ ਸਾਡੇ ਕੋਲ FIR ਦੀ ਕਾਪੀ ਆ ਗਈ ਹੈ। ਜੋ ਬਿਆਨ ਸੀ ਉਹ ਪ੍ਰਸ਼ਾਸਨ ਨੇ ਹੂਬਹੂ ਸਾਨੂੰ ਉਵੇਂ ਦਿੱਤੇ ਆ। ਪੋਸਟਮਾਰਟਮ ਰਿਪੋਰਟ ਜਿਹੜੀ ਆ ਉਹ ਮੈਂ ਇੱਕ ਅਪੀਲ ਕਰਨੀ ਆ ਕਿ 3 ਡਾਕਟਰਾਂ ਦਾ ਪੈਨਲ ਬਣਾ ਕੇ ਗਿੱਲ ਸਾਹਿਬ, ਹਾਂ, ਤੇ ਚਲੋ ਪ੍ਰਸ਼ਾਸਨ ਨੇ ਆਪਾਂ ਨੂੰ ਆਖਰਕਾਰ ਆਣ ਕੇ ਸਹਿਯੋਗ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ ਕਿ ਪ੍ਰਸ਼ਾਸਨ ਦਾ, ਤੇ ਆਸ ਕਰਾਂਗੇ ਵੀ ਭਵਿੱਖ ਵਿੱਚ ਅਜਿਹੀ ਅਣਹੋਣੀ ਘਟਨਾ ਕੋਈ ਨਾ ਵਾਪਰੇ।
ਬਣ ਗਿਆ ਬਾਈ ਜੀ।
ਅਸੀਂ ਕਿਸੇ ਦੇ ਨਾਲ ਵੀ ਨਿੱਜੀ ਤੌਰ ਤੇ ਵਿਰੋਧੀ ਨਹੀਂ, ਪਰ ਜਦੋਂ ਇਹੋ ਜਿਹੀ ਯਾਨੀ ਕਿ ਘਟਨਾ ਵਾਪਰਦੀ ਆ, ਕੁਦਰਤੀ ਆ ਕਿ ਸਾਡੇ ਜਜ਼ਬਾਤ ਭੜਕਦੇ ਆ, ਲੋਕਾਂ ਨੂੰ ਗੁੱਸਾ ਆਉਂਦਾ। ਹਾਂ, ਚਲੋ ਆਪਾਂ ਖਤਮ ਕਰਦੇ ਹਾਂ ਤੇ ਮੈਂ ਗਿੱਲ ਸਾਹਿਬ ਨੂੰ ਕਹਾਂਗਾ ਵੀ ਹੁਣ ਇਹ ਤੇ ਕਦਮ ਕੱਲ੍ਹ ਨੂੰ ਪੋਸਟਮਾਰਟਮ, ਤੇ ਹੁਣ ਸਾਨੂੰ ਇਹ ਰਾਏ ਦੇਣ ਵੀ ਅਸੀਂ ਇਹਨੂੰ ਖਾਲੀ ਕਰੀਏ ਤਾਂ ਕਿ।
ਚਲੋ ਜੀ, ਆਪਾਂ ਹੁਣ ਆਪਣਾ ਇਹਨੂੰ ਨਾ ਹੁਣ ਬੋਲਣਾ ਨਹੀਂ ਆ। ਹੁਣ ਆਪਾਂ ਯਾਨੀ ਕਿ ਇਹਨੂੰ ਪਾਸੇ ਕਰਕੇ ਯਾਨੀ ਕਿ ਬੱਚੇ ਦੀ ਲਾਸ਼ ਨੂੰ ਤੇ ਟ੍ਰੈਫਿਕ ਜਾਰੀ ਕਰਾਂਗੇ। ਸਮਝੌਤਾ ਹੋ ਗਿਆ। ਅਗਲੀ ਜਦੋਂ ਕੋਰਟ 'ਚ ਕਾਰਵਾਈ ਚੱਲੂਗੀ, ਆਪਾਂ ਫਿਰ ਮਿਲਾਂਗੇ, ਫਿਰ ਮੀਟਿੰਗਾਂ ਕਰਾਂਗੇ। ਜੇ ਕੋਈ ਆਪਾਂ ਨੂੰ ਲੱਗੂ ਵੀ ਸਾਡੇ ਨਾਲ ਇਨਸਾਫ ਨਹੀਂ ਹੋ ਗਿਆ ਤੇ ਅਸੀਂ ਫਿਰ ਇਕੱਠੇ ਹੋ ਸਕਦੇ ਹਾਂ। ਸਾਰੇ ਜਿਹੜੇ ਲੋਕ
ਬਲਵਿੰਦਰ ਵੀਰ, ਹੈਲੋ, ਬਲਵਿੰਦਰ ਕਿੱਥੇ ਹੈਗਾ? ਉਹ ਮੈਂ ਫੋਟੋ ਕਰ ਲਈ ਆ। FIR ਦੀ ਕਾਪੀ ਕਿਸੇ ਕੋਲ ਹੈਗੀ ਤਾਂ ਯਾਰ।